ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀ ਠੀਕ ਠਾਕ ਜੀ? ਪਟਾਈ ਦਾ ਕੰਮ ਚੱਲਣ ਦਿਆ ਸਾਡਾ। ਧੁੰਦ ਕਾਫੀ ਪਈ ਪੂਰੇ ਜ਼ੋਰਾਂ ਤੇ। ਕਾਫੀ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ ਅੱਜ। ਤੇ ਬਾਕੀ ਅੱਜ ਕਰੀਬ ਸਾਨੂੰ ਛੇ ਤਰੀਕ ਹੋ ਗਈ ਤੇ ਅੱਠ ਤਰੀਕ ਨੂੰ ਅਸੀਂ ਸਟਾਰਟ ਕੀਤਾ ਸੀ। ਇੱਕ ਮਹੀਨਾ ਹੋ ਜਾਣਾ ਜੀ ਪਟਾਈਆਂ ਚੱਲਦੀਆਂ ਨੂੰ। ਤੇ ਬਾਕੀ ਬਾਰਿਸ਼ਾਂ ਬੂਰਸ਼ਾਂ ਵੀ ਹੋਈ ਗਈਆਂ, ਖੇਤ ਥੋੜ੍ਹੇ ਗਿੱਲੇ ਹੋ ਗਏ ਆ। ਤੇ ਇੱਕ ਮਹੀਨੇ ਦੇ ਕਰੀਬ ਹੋ ਗਿਆ ਜੀ, ਅਠਾਈ ਉਨੱਤੀ ਦਿਨ ਹੋ ਗਏ ਸਾਨੂੰ ਪਟਾਈਆਂ ਕਰਦੇ ਨੂੰ। ਬਾਕੀ ਆ ਦੇਸੀ ਬੀਜ ਦੀ ਹੁਣ ਪਟਾਈ ਹੋਣ ਡਈ ਆ। ਤੇ ਇਹਦਾ ਗਾਜਰ ਦਾ ਨਾ weight ਬਹੁਤ ਟੌਪ ਦਾ ਜੀ, weight ਵੀ ਪੂਰਾ ਟੌਪ ਦਾ, ਲੈਂਥ ਵੀ ਪੂਰੀ ਫੁੱਲ ਇਸ ਗਾਜਰ ਦੀ। ਤੇ ਉਹ ਵੀ ਆਪਾਂ ਵੀਡੀਓ ਪਾਵਾਂਗੇ, ਹੁਣ ਕੋਈ ਨਹੀਂ ਪਾਉਂਦੇ। ਬਾਕੀ ਨਾ ਫੇਰ ਗਾੜੀ ਜਿਵੇਂ ਨੌ ਤਰੀਕ ਦੀ ਬਾਰਿਸ਼ ਦੱਸਣ ਦਾ ਆ, ਤੇ ਉਹ ਜੇ ਬਾਰਿਸ਼ ਹੋ ਗਈ ਫੇਰ ਕੰਮ ਵਿੱਚ ਰੁਕੂਗਾ। ਉੱਦਾਂ ਅਸੀਂ ਪਟਾਈ ਤੇ ਪੂਰੀ ਜ਼ੋਰਾਂ ਤੇ ਕਰਨ ਦਾ ਜੀ ਫੁੱਲ। ਨੌ ਤਰੀਕ ਦੀ ਦੱਸਦੇ ਆ ਬਾਰਿਸ਼। ਤੇ ਲੱਦ ਲੱਦ ਕੇ ਬਸ ਇੱਦਾਂ ਲੋਡਿੰਗ ਹੋਈ ਜਾਂਦੀ। ਧਵਾਈ ਦੀ ਵੀ ਆਪਾਂ ਸਾਰੀ ਪਾਵਾਂਗੇ ਜੀ ਵੀਡੀਓ, ਗਾਜਰ ਦੀ ਲੈਂਥ ਦੀ ਤੇ weight ਦੀ ਵੀ ਹੁਣ ਵੀਡੀਓ ਪਾਵਾਂਗੇ ਇੱਕ ਆਪਾਂ। ਇਹ ਦੇਸੀ ਬੀਜ ਹੈ ਜੀ ਆਪਣਾ ਖੁਦ ਦਾ ਜਿਹੜਾ ਆਪਾਂ ਤਿਆਰ ਕਰਦੇ ਹਾਂ ਵੀ ਉਹ ਵਾਲਾ। ਤੇ ਵੇਖੋ ਜੀ ਗਾਜਰ ਤੁਸੀਂ ਚੈੱਕ ਕਰੋ। ਅੱਜ ਹੋ ਗਈ ਹੈ ਜੀ ਤਰੀਕ ਛੇ ਜਨਵਰੀ। ਤੇ ਜਿਹੜਾ ਰੇਟ ਆ ਮੰਡੀਆਂ ਦੇ ਵਿੱਚ ਹੁਣ ਕਾਫੀ ਡਾਊਨ ਆ ਜੀ, ਮੰਡੀਆਂ ਮੰਦੀਆਂ ਚੱਲਣ ਦੀਆਂ ਗਾਜਰ ਦੀਆਂ। ਤੇ ਅੱਜ ਤੇ ਬਹੁਤ ਮੰਦੇ ਹਾਲ ਸੀ ਜੀ ਮੰਡੀਆਂ ਦੇ ਵਿੱਚ, ਡੇਢ ਡੇਢ ਸੌ ਰੁਪਈਏ ਦਾ ਲਿਫਾਫਾ ਵਿਕ ਗਿਆ ਪੱਚੀ ਕਿੱਲੋ ਵਾਲਾ। ਅੰਮ੍ਰਿਤਸਰ ਜਲੰਧਰ ਮੰਡੀ ਗਾਜਰ ਪਈ ਹਲੇ। ਬਾਕੀ ਆਵੇ ਅਸੀਂ ਪੁੱਟ ਪੁੱਟ ਢੇਰ ਵੀ ਲਾਏ ਜੀ ਸਾਈਡਾਂ ਤੇ। ਇੱਧਰ ਵੀ ਇੱਕ ਉਹ ਗਾੜੀ ਵੀ ਢੇਰ ਲੱਗਾ, ਤੁਹਾਨੂੰ ਸ਼ਾਇਦ ਜ਼ੂਮ ਕਰਦਾ ਮੈਂ ਦੇਖ ਕੇ ਤੇ। ਇਹ ਆਹ ਵੇਖੋ ਉੱਧਰ ਵੀ ਚੁਗਾਈ ਹੋਣ ਡਈ ਨਾਲ ਨਾਲ। ਬਾਰਿਸ਼ ਕਰਕੇ ਨਾ ਫਿਰ ਵੱਧ ਹੀ ਰੱਖੀ ਦੀ ਜੀ ਗਾਜਰ ਦੀ ਪਟਾਈ, ਕਿਉਂਕਿ ਬਾਰਿਸ਼ ਜੇ ਹੋ ਜੇ ਨਾ ਜ਼ਿਆਦੀ ਤੇ ਬਾਅਦ ਦੇ ਵਿੱਚ ਕੰਮ ਹੁੰਦਾ ਖਰਾਬ, ਪਟਾਈ ਨਹੀਂ ਹੁੰਦੀ। ਪਟਾਈ ਹੁੰਦੀ ਵੀ ਆ ਤੇ ਖੇਤ ਜਿਵੇਂ ਹੁਣ ਵੀ ਗਿੱਲੇ ਆ, ਜੇ ਥੋੜ੍ਹੀ ਜਿਹੀ ਬਾਰਿਸ਼ ਹੋ ਗਈ ਨਾ, ਦਸ ਮਿੰਟ ਹੀ ਪੂਰਾ ਠੋਕ ਕੇ ਮੀਂਹ ਪੈ ਗਿਆ, ਉਹਦੇ ਨਾਲ ਗਾਜਰ ਅੱਧਿਓਂ ਦੂੜ ਹੋਣ ਵਾਲਾ ਕੰਮ ਤੇ ਵਿੱਚ ਰਹਿ ਜਾਂਦੀ ਜ਼ਮੀਨ ਦੀ ਕਾਫੀ। ਇੱਕ ਟਰੈਕਟਰ ਨਾਲ ਪਟਾਈ ਵੀ ਨਹੀਂ ਸਹੀ ਹੁੰਦੀ ਜੀ ਫਿਰ। ਤੇ ਬਾਕੀ ਹੁਣ ਲੋਹੜੀ ਲੱਗ ਗਈ, ਅੱਗੇ ਹਮੇਸ਼ਾ ਥੋੜ੍ਹੀ ਬਾਰਾ ਕੰਮ ਤੇਜ਼ ਹੁੰਦਾ ਹੁੰਦਾ, ਐਰਕੀ ਡਾਊਨ ਜਾਈ ਜਾਂਦੀ ਜੀ ਦਿਨੋਂ ਦਿਨ ਗਾਜਰ। ਨਹੀਂ ਤੇ ਲੋਹੜੀ ਤੱਕ ਰੇਟ ਠੀਕ ਰਹਿੰਦੇ ਹੁੰਦੇ ਆ, ਤੇ ਐਰਕੀ ਹੁਣ ਰੇਟ ਇੱਕੇ ਦਮ ਆਏ ਆ ਜੀ ਡਾਊਨ, ਕਾਫੀ ਡਾਊਨ ਆ ਗਏ ਰੇਟ, ਯਾਨੀ ਕਿ ਬਹੁਤ ਮੰਦਾ ਮੰਦਾ ਕਰਾ ਕਿ ਗਾਜਰ ਵਿਕਣ ਨਹੀਂ ਦਈ ਮੰਡੀਆਂ ਦੇ ਵਿੱਚ, ਇੰਨਾ ਕੀ ਮੰਦਾ ਆਇਆ ਪਿਆ ਅੱਜ ਦੀ ਤਰੀਕ ਦੇ ਵਿੱਚ। ਤੇ ਜਿਵੇਂ ਆਮ ਗੋਭੀ ਗਾਭੀ ਆ, ਦੂਸਰੀਆਂ ਸਬਜ਼ੀਆਂ ਵਿਕਦੀਆਂ ਜਾਂਦੀਆਂ, ਇੱਕ ਆ ਮੌਸਮ ਠੰਡਾ, ਧੁੰਦਾਂ ਧੰਦਾ ਪੈ ਗਈਆਂ, ਬਹੁਤ ਘੱਟ ਵਿਕਣ ਡਈ ਜੀ। ਤੇ ਗਾਜਰ ਹੁਣ ਗੱਡੀਆਂ ਅੰਮ੍ਰਿਤਸਰ ਮੰਡੀ, ਜਲੰਧਰ ਮੰਡੀ ਹੁਣ ਦੀ ਰਿਪੋਰਟ ਆ। ਹੁਣ ਟਾਈਮ ਹੋ ਗਿਆ ਏ ਛੇ ਤਰੀਕ, ਅੱਜ ਡੇਢ ਵੱਜ ਗਿਆ ਜੀ, ਤੇ ਹਾਲੇ ਤੱਕ ਗੱਡੀਆਂ ਕੋਈ ਲੱਦੀਆਂ ਖਲੋਤੀਆਂ, ਪਿਛਲੀਆਂ ਧਾਂਗਾਂ ਲੱਥੀਆਂ ਜੀ ਮੰਡੀਆਂ ਦੇ ਵਿੱਚ। ਇੰਨੇ ਮੰਦੇ ਹਾਲਾਤ ਆ ਗਾਜਰ ਤੇ, ਇੰਨਾ ਰੇਟ ਡਾਊਨ ਆਇਆ ਹੁਣ ਇੱਕੇ ਦਮ ਹੀ, ਦੋਵਾਂ ਤਿੰਨਾਂ ਦਿਨਾਂ ਤੋਂ ਬਹੁਤ ਰੇਟ ਡਾਊਨ ਆ ਗਿਆ। ਤੇ ਅਸੀਂ ਤੇ ਚਲੋ ਟਰਾਲੀਆਂ ਲੱਦੀਆਂ, ਢੇਰੀਆਂ ਲਵਾਈ ਜਾਂਦੇ ਆ, ਫੇਰ ਲੱਦਾਂਗੇ ਟਰਾਲੀਆਂ, ਲੱਥ ਕੇ ਆ ਜਾਣਗੀਆਂ। ਦਵਾਈ ਵੀ ਹੋਈ ਜਾਂਦੀ ਆ। ਤੇ ਕਾਫੀ ਚਿਰ ਬਾਅਦ ਅੱਜ ਪਾਉਣ ਲੱਗੇ ਹਾਂ ਜੀ ਵੀਡੀਓ। ਹੋਰ ਸਾਰੇ ਭਰਾ ਠੀਕ ਠਾਕ ਜੀ? ਓਕੇ ਜੀ, ਧੰਨਵਾਦ ਜੀ।